ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖਿਆ ਹੋਣਾ ਸਵਿਟਜ਼ਰਲੈਂਡ, ਤੇ ਉੱਥੋਂ ਅਸੀਂ ਫਲਾਈਟ ਫੜ ਕੇ ਕੱਲ ਅਸੀਂ ਪਹੁੰਚ ਗਏ ਸੀਗੇ ਇੰਗਲੈਂਡ। ਤੇ ਇੰਗਲੈਂਡ ਹੁਣ ਅਸੀਂ ਆਪਣੇ ਮਾਮਾ ਜੀ ਦੇ ਘਰ ਇੱਥੇ ਨਾਨਕੇ ਘਰੇ। ਤੇ ਮੌਸਮ ਇਹਨਾਂ ਦਿਨਾਂ 'ਚ ਇੰਗਲੈਂਡ ਦਾ ਬਹੁਤ ਸੋਹਣਾ ਹੈਗਾ। ਤੇ ਜਿਵੇਂ ਪਹਿਲਾਂ ਕਿਹਾ ਸੀਗਾ ਲਾਸਟ ਟਾਈਮ ਕਿ ਅਸੀਂ ਜੂਨ 'ਚ ਦੁਬਾਰਾ ਇੰਗਲੈਂਡ ਆਵਾਂਗੇ, ਤੇ ਜੂਨ ਦਾ ਮਹੀਨਾ ਇਹ, ਤੇ ਅਸੀਂ ਸਾਊਥ ਹਾਲ ਆ ਇਸ ਵਕਤ। ਸਾਰੀ ਆਪਣੀ ਫੈਮਿਲੀ ਹੁਣ ਇੱਥੇ ਇਕੱਠੀ ਹੋਈ ਹੋਈ ਹੈ। ਇਹ ਗੁਰਵੀਰ ਸਿੰਘ ਭਾਣਜਾ ਆਪਣਾ, ਤੇ ਬੇਬੇ ਬਾਪੂ ਹੁਣੀ ਵੀ ਇੱਥੇ ਆਏ ਹੋਏ ਆ। ਤੇ ਨਾਲ ਅੱਜ ਕੌਣ ਕੌਣ ਜਾ ਰਿਹਾ ਹੈ? ਖੁਸ਼ੀ ਜਾ ਰਹੀ ਹੈ। ਹਾਂਜੀ, ਇਹਨਾਂ ਨੇ ਪੈਸੇ ਖਰਚਾਉਣੇ ਆ। ਤੇ ਉਹ ਭਾਜੀ ਸੰਦੀਪ, ਉਹ ਵੱਡੀ ਵੱਡੀ ਸੰਦੀਪ, ਛੋਟੀ ਸੰਦੀਪ, ਤੇ ਨਾਲ ਮਾਮੀ ਜੀ। ਹਜੇ ਇੱਕ ਦੋ ਹੋਰ ਨਿਕਲਣਗੇ ਕਮਾ ਕੇ ਸਾਰੇ। ਮਾਮਾ ਜੀ ਹੁਣੀ ਗਏ ਹੋਏ ਆ ਅੱਜ, ਤੇ ਉਹ ਗੁਰਦੁਆਰਾ ਸਾਹਿਬ ਗਏ ਹੋਏ ਆ।
ਬਾਕੀ ਸਾਰੇ ਆਲਰੇਡੀ ਗੁਰਦੁਆਰਾ ਸਾਹਿਬ ਗਏ ਹੋਏ ਨੇ।
ਤੇ ਚੱਲਦੇ ਆ ਜੀ ਹੁਣ। ਹੁਣ ਅਸੀਂ ਜਾਣਾਗਾ ਬਰੋਡਵੇ, ਤੇ ਜਿਹੜਾ ਇੱਥੋਂ ਦੀ ਬਹੁਤ ਮਸ਼ਹੂਰ ਸਟਰੀਟ ਆ। ਵੈਸੇ ਤਾਂ ਪਿਛਲੀ ਵਾਰ ਸਾਰਾ ਘੁਮਾਇਆ ਸੀਗਾ ਤੁਹਾਨੂੰ, ਸਾਊਥ ਹਾਲ ਜਿਹੜਾ ਮਿੰਨੀ ਪੰਜਾਬ ਸੀ ਉਹ ਦਿਖਾਇਆ ਸੀ। ਅੱਜ ਅਸੀਂ ਸਪੈਸ਼ਲ ਖੋਜ ਕਰਨੀ ਹੈ ਕਿ ਇੱਥੇ ਨਾ ਚਾਚਾ ਮਿਲਿਆ ਸੀ ਸਾਨੂੰ, ਹਾਂਜੀ ਥੋੜੇ ਟਾਈਮ ਲਈ ਮਿਲੇ ਸੀ।
ਪਿਛਲੀ ਵਾਰੀ, ਬਟ ਥੋੜੇ ਸਮੇਂ ਲਈ ਮਿਲੇ ਸੀਗੇ ਉਦੋਂ।
ਉਹ ਨਾ ਬਹੁਤ ਫੱਕਰ ਫਕੀਰ ਜੇ ਬੰਦੇ ਮੈਨੂੰ ਲੱਗੇ ਹਨਾ।
ਹੂੰ ਹੂੰ
ਜੇ ਕਿਸੇ ਨੇ ਵਲੌਗ ਦੇਖਣਗੇ, ਗਾਉਂਦੇ ਸੀਗੇ ਉਹ, ਤੇ ਢੋਲ ਵਜਾਉਂਦੇ ਰਹਿੰਦੇ ਆ ਸਾਰੇ ਸ਼ਹਿਰ 'ਚ।
ਮਤਲਬ ਜਦੋਂ ਅਸੀਂ ਉਦੋਂ ਆਏ ਸੀ, ਸਾਨੂੰ ਉਦੋਂ ਉਹਨਾਂ ਬਾਰੇ ਇੰਨਾ ਪਤਾ ਨਹੀਂ ਸੀ। ਜਦੋਂ ਆਪਾਂ ਆ ਕੇ ਗਏ ਹਨਾ, ਫਿਰ ਭੈਣ ਹੋਰਾਂ ਨੇ ਸਾਰਿਆਂ ਨੇ ਦੱਸਿਆ ਕਿ ਇਹ ਇੱਥੇ ਹੀ ਰਹਿੰਦੇ ਨੇ ਹਨਾ।
ਤੇ ਹਾਂਜੀ, ਤੇ ਅਸੀਂ ਉਹਨਾਂ ਨੂੰ ਸਪੈਸ਼ਲੀ ਮਿਲਣ ਦੇ ਲਈ ਜਾ ਰਹੇ, ਉਹਨਾਂ ਨੂੰ ਮਿਲਣਾ ਜੇ ਸਾਨੂੰ ਮਿਲੇ। ਉਹਨਾਂ ਦਾ ਨਾ ਕੋਈ ਫੋਨ ਨੰਬਰ ਹੈ, ਨਾ ਕੋਈ ਟਿਕਾਣਾ, ਫਕੀਰਾਂ ਬੰਦਿਆਂ ਦਾ ਕੋਈ ਹੁੰਦਾ ਵੀ ਨਹੀਂ।
ਤੇ ਇਸ ਵਾਰੀ ਲੈ ਕੇ ਵੀ ਆਵਾਂਗੇ ਆਪਾਂ ਫੋਨ ਨੰਬਰ ਜੇ ਮਿਲਿਆ।
ਤੇ ਉਹਨਾਂ ਨਾਲ ਡੇ ਸਪੈਂਡ ਕਰਨਾ, ਉਹਨਾਂ ਨਾਲ ਕੁਝ ਟਾਈਮ ਹੁਣ ਅਸੀਂ ਬਿਤਾ ਕੇ ਆਵਾਂਗੇ ਉੱਥੇ। ਇਸ ਵਾਰ ਦਾ ਐਕਸਪੀਰੀਅੰਸ ਦੇਖਦੇ ਹਾਂ ਕਿਵੇਂ ਰਹੂਗਾ ਸਾਊਥ ਹਾਲ ਦਾ। ਪਿਛਲੇ ਵਾਰ ਤਾਂ ਜਿਹੜਾ ਇਹ ਪੰਜਾਬੀਆਂ ਦਾ ਪਿੰਡ ਹੈ, ਆਵਾਜ਼ਾਂ ਮਾਰ ਮਾਰ ਚਾਹਾਂ ਪਿਆਉਂਦੇ ਸੀਗੇ, ਹੋਰ ਰੁਕਿਓ ਭਾਈ, ਸਾਰਾ ਪੰਜਾਬ ਰਹਿੰਦਾ, ਸਾਰੇ ਪੰਜਾਬੀ ਰਹਿੰਦੇ ਇੱਥੇ। ਤੇ ਐਤਕੀ ਅਸੀਂ ਕਿਸੇ ਨੂੰ ਦੱਸਿਆ ਵੀ ਨਹੀਂ, ਹਨਾ ਖੁਸ਼ੀ?
ਐਤਕੀ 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 ਪੰਜਾਬੀਆਂ ਨੂੰ ਆਏ ਵੀ ਆਪਾਂ ਸਵਿਟਜ਼ਰਲੈਂਡ ਫਿਰਦੇ ਹਾਂ।
ਹਾਂ, ਐਤਕੀ ਸਾਡੇ ਵਲੌਗ ਦੋ ਕੁ ਦਿਨ ਲੇਟ ਸੀਗੇ, ਦੋ ਦਿਨ ਤਿੰਨ ਦਿਨ, ਤੇ ਉਹੀ ਬਸ ਅਸੀਂ ਤਿੰਨ ਕੁ ਦਿਨ ਇੱਥੇ ਰਹਿਣਾ ਹੈਗਾ। ਤੇ ਵਲੌਗ ਨਾ ਕੋਈ ਪੋਸਟ ਕਰਨੀ ਹੈ, ਸਟੋਰੀ ਵੀ ਨਹੀਂ ਪਾਉਣੀ, ਕਿਉਂਕਿ ਅਸੀਂ ਨਾ ਫੈਮਿਲੀ ਟਾਈਮ ਕੱਢ ਕੇ ਆਏ ਹਾਂ, ਬਸ ਫੈਮਿਲੀ ਨਾਲ ਰਹਿਣਾ ਦੋ ਤਿੰਨ ਦਿਨ।
ਹੌਲੀਡੇ ਮਾਰਨੀ ਨੇ, ਚਿੱਲ ਮਾਰਨਾ,
ਤੇ ਬਾਕੀ ਅਸੀਂ ਸ਼ਾਪਿੰਗ ਜਿਹੜਾ ਤੁਹਾਨੂੰ ਅੱਜ ਦੱਸਿਆ ਸਪੈਸ਼ਲ ਚੱਲੇ ਆ, ਕੁਛ ਨਾ ਕੁਛ ਸਮਾਨ ਲੈਣਾ, ਕੱਪੜੇ ਲੈਣੇ ਆਪਣੇ ਅਗਲੇ ਟੂਰ ਲਈ।
ਸ਼ਾਪਿੰਗ।
ਜਿਹੜਾ ਨਾ ਸਾਡਾ ਇਸ ਤੋਂ ਬਾਅਦ ਅੱਗੇ ਦਾ ਟੂਰ ਪਲਾਨ ਹੈਗਾ, ਉਹ ਜਾਂ ਤਾਂ ਅਸੀਂ ਨੈਦਰਲੈਂਡ ਜਾਣਾ ਜਾਂ ਆਇਰਲੈਂਡ ਜਾਣਾ। ਇਸੇ ਕਰਕੇ ਅਸੀਂ ਇੰਗਲੈਂਡ ਆਏ ਹਾਂ, ਤੇ ਚਾਰ ਦਿਨ ਜਾਂ ਪੰਜ ਦਿਨ ਇੱਥੇ ਰਹਿਣਾ ਹੈਗਾ। ਤੇ ਵਲੌਗ ਇੱਥੇ ਅਸੀਂ ਇੰਨੇ ਬਣਾਉਣੇ ਨਹੀਂ ਹੈਗੇ, ਤੇ ਉਦੋਂ ਨੂੰ ਆਪਣਾ ਜਿਹੜਾ ਵੈਸੇ ਵੀ ਸਾਰਾ ਪਿੱਛੇ ਦੋ ਤਿੰਨ ਦਿਨ ਵਲੌਗ ਚੱਲਦੇ ਆ, ਉਹ ਨਾਲ ਰਲ ਜਾਣਗੇ। ਤੇ ਸ਼ਾਇਦ ਅਸੀਂ ਫਲਾਈਟ ਲਵਾਂਗੇ ਮੈਨਚੈਸਟਰ ਤੋਂ ਜਾਂ ਲਿਵਰਪੂਲ ਤੋਂ, ਤੇ ਉੱਥੋਂ ਅਸੀਂ ਫਲਾਈਟ ਲੈਣੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਤੁਹਾਨੂੰ ਕਿਹਾ ਸੀ ਨਾ ਲਾਗੇ ਪੰਜਾਬੀ ਬੁਲਾਉਣ। ਤੇ ਇੱਧਰ ਜਿੰਦਾ ਬਾਈ ਜੀ ਸਾਡੇ ਹਰਜਿੰਦਰ ਸਿੰਘ, ਇਹ ਸੰਗਦੇ ਆ ਬਹੁਤ ਜ਼ਿਆਦਾ, ਹੈਂ, ਇਹ ਵਲੌਗ 'ਚ ਘੱਟ ਆਉਂਦੇ ਆ। ਪਿਛਲੀ ਵਾਰੀ ਵੀ ਕਹਿੰਦੇ ਮੈਨੂੰ ਯਾਰ ਘੱਟ ਲਿਆ ਕਰ। ਇਹ ਕਹਿੰਦੇ ਜਾਂ ਵਿਆਹ ਵੇਲੇ ਮੂਵੀ ਬਣੀ ਸੀ ਜਾਂ ਵਲੌਗ ਵੇਲੇ ਬਣਦੀ ਹੈ। ਦੋ ਵਾਰੀ ਉਹ ਮੂਵੀ ਬਣੀ ਹੈ ਇਹਨਾਂ ਦੀ। ਨਹੀਂ ਨਹੀਂ ਤਾਂ ਕੈਮਰਾ ਫਰੈਂਡਲੀ ਨਹੀਂ ਹੈਗੇ, ਹੈ ਕਿ ਨਹੀਂ?
ਯਾ, ਪਰ ਉਹਦਾ ਸਾਡਾ ਪ੍ਰਾਹੁਣਾ ਬਹੁਤ ਨਰਮ ਆ, ਬੀਬਾ ਮੁੰਡਾ ਜਿਹਨੂੰ ਕਹਿ ਸਕਦੇ ਆ ਨਾ।
ਸਹੀ ਗੱਲ ਹੈ ਜੀ। ਹਾਂਜੀ, ਇੱਕ ਗੱਲ ਤਾਂ ਹੈ ਬਈ, ਸਾਊਥ ਹਾਲ ਜਿਹੜਾ ਉਹ ਸਾਊਥ ਹਾਲ ਹੀ ਹੈ। ਸਾਊਥ ਹਾਲ ਵਰਗਾ ਨਜ਼ਾਰਾ ਅਸੀਂ ਹਜੇ ਤੱਕ ਕਿਸੇ ਹੋਰ ਦੇਸ਼ 'ਚ ਨਹੀਂ ਦੇਖਿਆ। ਐਵੇਂ ਥੋੜ੍ਹਾ ਇਹਨੂੰ ਮਿੰਨੀ ਪੰਜਾਬ ਕਹਿੰਦੇ ਆ। ਇਹ ਦੇਖੋ ਪੰਜਾਬ ਆਟੋ ਵਰਕਸ, ਤੇ ਇੱਥੇ ਕਾਰ ਰਿਪੇਅਰ ਵਾਲੇ ਜਿਹੜੇ ਮਤਲਬ ਐਵੇਂ ਦੇ ਗੈਰਾਜ ਬਣੇ ਹੁੰਦੇ ਆ ਜਾਂ ਹੋਰ, ਇਹ ਵੀ ਸਾਰਾ ਕੁਝ ਪੰਜਾਬ ਦੇ ਨਾਂ ਦੇ ਆ, ਤਾਂ ਹੀ ਮਿੰਨੀ ਪੰਜਾਬ ਸੱਦਿਆ ਜਾਂਦਾ ਇਹਨੂੰ। ਇੰਗਲੈਂਡ 'ਚ ਜਿਹੜਾ ਵੱਸਦਾ ਮਿੰਨੀ ਪੰਜਾਬ। ਘਰਾਂ ਦੇ ਬਾਹਰ ਇੱਥੇ ਤੁਹਾਨੂੰ ਸਾਰੇ ਕਿਤੇ ਖੰਡੇ, ਪੰਜਾਬੀ 'ਚ ਬੋਰਡ, ਬਸ ਇੱਕ ਨਾਮ ਦਾ ਇੰਗਲੈਂਡ ਹੈ ਵੀ ਯੂਕੇ 'ਚ ਇਹ। ਤੇ ਰਹਿਣੀ ਸਹਿਣੀ, ਘਰ-ਬਾਰ, ਦਿੱਖ ਇੱਥੋਂ ਦੀ, ਉੱਥੋਂ ਤੁਹਾਨੂੰ ਜਾਂ ਇੱਥੇ ਜਿੰਨੇ ਲੋਕ ਤੁਰੇ ਫਿਰਦੇ ਆ ਉਹਨਾਂ ਤੋਂ ਦੇਖ ਕੇ ਤੁਹਾਨੂੰ ਬਿਲਕੁਲ ਵੀ ਨਹੀਂ ਲੱਗੂਗਾ ਕਿ ਪੰਜਾਬ ਤੋਂ ਅਸੀਂ ਬਾਹਰ ਹਾਂ। ਇਹ ਸਾਊਥ ਹਾਲ ਦਾ ਦੇਸੀ ਰੇਡੀਓ ਹੈ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਤੇ ਇਹ ਕਾਫੀ ਜ਼ਿਆਦਾ ਪੁਰਾਣਾ ਹੈ। ਤੇ ਭੈਣ ਹੋਣੀ ਸੰਦੀਪ ਹੋਣੀ ਦੱਸਦੇ ਆ, ਸੰਦੀਪ ਵਾਹਵਾ ਪੁਰਾਣਾ ਹੈ ਨਾ ਇਹ।
ਯਾ,
ਤੇ ਇੱਕ ਦਿਨ ਅਸੀਂ
ਇੱਕ ਦਿਨ ਆਪਾਂ ਇਹਦੇ ਤੇ ਵੀ ਲਾਈਵ ਹੋਵਾਂਗੇ ਤੇ ਤੁਹਾਨੂੰ ਸਾਰੇ ਸਾਊਥ ਹਾਲ ਵਿੱਚ ਆਪਾਂ ਸੁਣਾਂਗੇ ਰੇਡੀਓ ਰਾਹੀਂ।
ਹਾਂਜੀ, ਕਿਉਂਕਿ ਇਹਨਾਂ ਦਾ ਸਾਨੂੰ ਗੱਲਬਾਤ ਲਈ ਸੱਦਾ ਆਇਆ ਸੀਗਾ ਪਿਛਲੇ ਵਾਰ।
ਹੂੰ ਉਦੋਂ ਸਮਾਂ ਥੋੜਾ ਸੀ ਆਪਣੇ ਕੋਲ।
ਇਹ ਕਹਿੰਦੇ ਸੀ ਵੀ ਆਪਣੇ ਰੇਡੀਓ ਦੇ ਥਰੂ ਆਪਾਂ ਗੱਲਬਾਤ ਕਰਾਂਗੇ, ਤੇ ਉਦੋਂ ਟਾਈਮ ਹੈ ਨਹੀਂ ਸੀ ਸਾਡੇ ਕੋਲੇ, ਤੇ ਇਸ ਵਾਰ ਤੁਹਾਨੂੰ ਰੇਡੀਓ ਤੇ ਸੁਣਦੇ ਮਿਲਾਂਗੇ। ਇੱਥੇ ਬਾਹਰ ਦੇ ਦੇਸ਼ 'ਚ ਨਾ, ਮਤਲਬ ਇੰਗਲੈਂਡ ਖਾਸ ਕਰਕੇ ਯੂਰਪ ਦੇ ਕੰਟਰੀ ਜਿੱਥੇ ਰੇਡੀਓ ਬਹੁਤ ਸੁਣਿਆ ਜਾਂਦਾ, ਕਾਰਾਂ 'ਚ ਮੋਸਟਲੀ ਲੋਕ ਰੇਡੀਓ ਲਾ ਕੇ ਰੱਖਦੇ, ਗਾਣੇ ਨਹੀਂ ਲਾਉਂਦੇ, ਹੈ ਨਾ।
ਪੰਜਾਬੀ ਫਿਲਮਾਂ ਚ ਉਦਾਂ ਵੀ ਸਾਰਿਆਂ ਨੇ ਦੇਖੀ ਹੋਣਾ।
ਹਾਂਜੀ, ਤੇ ਤਾਂ ਕਰਕੇ ਤੇ ਇਹਨਾਂ ਜਿਹੜੀਆਂ ਇਹ ਗਲੀਆਂ ਨੇ ਨਾ, ਮੈਨੂੰ ਹੁਣ ਜ਼ਬਾਨੀ ਯਾਦ ਹੋ ਗਈ, ਮੈਨੂੰ ਪਤਾ ਹੁੰਦਾ ਵੀ ਕਿੱਥੋਂ ਕਿੱਧਰ ਨੂੰ ਮੁੜਨਾ, ਕਿੱਥੋਂ ਕਿੱਧਰ ਨੂੰ ਮੁੜਨਾ।
ਹਾਂ, ਰਿਪਨ ਆਪ ਲੈ ਕੇ ਆਏ ਨੇ ਅੱਜ। ਸੰਦੀਪ ਨੂੰ ਕਹਿੰਦੇ ਰਸਤਾ ਨਹੀਂ ਦੱਸਣਾ, ਮੈਂ ਆਪ ਆਉਣਾ, ਮੈਂ ਭੇਤੀ ਹੋ ਗਿਆ ਹੁਣ।
ਆਹ ਕਾਰਨਰ ਤੇ ਦੇਸੀ ਰੇਡੀਓ ਮੈਨੂੰ ਯਾਦ ਸੀਗਾ, ਤਾਂ ਹੀ ਕਰਕੇ ਖੜੇ ਆ ਇੱਥੇ।
ਹੁਣ ਮਨਜੀਤ ਹੇਅਰ ਡਰੈਸਰ ਆਊ ਅੱਗੇ।
ਸਿੱਧੀ ਹੀਥਰੋ ਏਅਰਪੋਰਟ।
ਇੱਥੋਂ ਦੀਆਂ ਜਿਹੜੇ ਖੰਭੇ ਆ ਜਾਂ ਗਲੀ ਹੈ, ਉਹਨਾਂ 'ਚ ਪੰਜਾਬੀ ਦੇਖੋ ਲਿਖੀ ਕਿੱਡੀ ਵਧੀਆ ਲੱਗਦੀ ਹੈ।
ਊੜੇ ਤੇ ਜੂੜਾ ਸੰਭਾਲੋ।
ਊੜਾ ਤੇ ਜੂੜਾ ਸੰਭਾਲੋ ਜਵਾਕਾਂ ਨੂੰ, ਤਾਂਹੀਓ ਕਹਿੰਦੇ ਹੁੰਦੇ ਜਿਹੜੇ ਇੰਗਲੈਂਡ ਦੇ ਇੱਥੋਂ ਦੇ ਨਿਆਣੇ ਨਾ, ਜਾਂ ਖਾਸ ਕਰ ਸਾਊਥ ਹਾਲ 'ਚ ਰਹਿੰਦੇ ਆ, ਵੀ ਪੰਜਾਬੀ ਵਧੀਆ ਬੋਲਦੇ ਜਾਂ ਹੋਰ, ਹੈ ਨਾ। ਤੇ ਉਹਦਾ ਕਾਰਨ ਇਹ ਹੈ ਕਲਚਰ ਹੀ ਮਤਲਬ ਤੁਹਾਨੂੰ ਉਵੇਂ ਦਾ ਮਿਲਦਾ, ਮਾਹੌਲ ਉਵੇਂ ਦਾ ਮਿਲਦਾ, ਤੇ ਜ਼ਿਆਦਾਤਰ ਅੰਗਰੇਜ਼ੀ ਬੋਲੀ ਨਹੀਂ ਜਾਂਦੀ ਸਕੂਲਾਂ ਤੋਂ ਬਿਨਾਂ, ਸਾਰੇ ਪੰਜਾਬੀ 'ਚ ਹੀ ਗੱਲਾਂ ਬਾਤਾਂ ਹੁੰਦੀਆਂ। ਮੌਸਮ ਯਾਰ ਇਹਨਾਂ ਦਿਨਾਂ 'ਚ ਵੀ ਬਹੁਤ ਵਧੀਆ, ਉਦੋਂ ਵੀ ਵੈਸੇ ਬੱਦਲਵਾਈ ਠੰਡੀ ਸੀਗੀ,
ਨਹੀਂ, ਆਪਣੇ ਤੋਂ ਪਹਿਲਾਂ ਰਿਪਨ ਗਰਮੀ ਹੋ ਗਈ ਸੀ, ਆਪਾਂ ਨੇ ਆ ਕੇ ਬਦਲਬਾਈ ਕਰਾਈ ਆ।
ਗਰਮੀ ਹੋ ਗਈ ਸੀ ਹੈ ਸੰਦੀਪ?
ਹਾਂਜੀ।
ਕਿੰਨੇ ਕਿੰਨੇ ਦਿਨ ਰਹੀ ਸੀਗੀ?
ਅਮ ਇਸ ਵਾਰੀ ਵੈਸੇ ਤਾਂ ਆਹ ਦਿਨਾਂ ਦੇ ਵਿੱਚ ਸਾਡੇ ਬਹੁਤ ਸੋਹਣੀ ਗਰਮੀ ਪੈਂਦੀ ਹੈਗੀ, ਬਟ ਇਸ ਵਾਰੀ ਥੋੜੀ ਘੱਟ ਪੈ ਰਹੀ ਹੈਗੀ।
ਹਾਂ ਹਾਂ,
ਕਹਿੰਦੇ ਹੈਗੇ ਕਿ ਬਸ ਸਾਨੂੰ ਪੰਜਾਹ ਕੁ ਦਿਨ ਹੀ ਗਰਮੀ ਦੇ ਮਿਲਣਗੇ, ਬਟ ਇਹ ਸੋਹਣਾ ਤੁਹਾਡੇ ਲਈ ਪਰਫੈਕਟ ਹੈਗਾ।
ਅੱਛਾ। ਅਸ ਅਸੀਂ ਤਾਂ ਰਹਿਣਾ ਵੀ ਦੋ ਕੁ ਦਿਨ ਹੀ ਹੈ ਵੈਸੇ।
ਹਾਂਜੀ, ਜਦੋਂ ਨੈਕਸਟ ਟਾਈਮ ਆਓਗੇ ਉਦੋਂ ਨੂੰ ਫੇਰ ਅਸੀਂ ਥੋੜੀ ਗਰਮੀ ਸੇਵ ਕਰਕੇ ਰੱਖਾਂਗੇ ਤੁਹਾਡੇ ਲਈ।
ਇਹ ਤੋਂ ਬਾਅਦ ਚ ਅਸੀਂ ਆਉਣਾ ਜੁਲਾਈ 'ਚ, ਨੀਦਰਲੈਂਡ ਜਾਣਾ ਹੈ ਹੁਣ, ਆਇਰਲੈਂਡ, ਨੀਦਰਲੈਂਡ, ਬੈਲਜੀਅਮ, ਡੈਨਮਾਰਕ ਤੇ ਇਹ ਸਾਰੇ ਕੰਟਰੀ ਘੁੰਮ ਕੇ ਫਿਰ ਅਸੀਂ ਜੁਲਾਈ 'ਚ ਜੁਲਾਈ 'ਚ ਰਵਾਂਗੇ। ਜਦੋਂ ਆਵਾਂਗੇ ਨਾ ਉਦੋਂ ਵੀਹ ਕੁ ਦਿਨ ਲਾ ਕੇ ਜਾਣੇ ਆ। ਜੂਨ ਜੁਲਾਈ 'ਚ ਨਾ ਅਸੀਂ ਐਂ ਵੀ ਸੁਣਿਆ, ਕਹਿੰਦੇ ਵੀ ਵਿਆਹ ਆ ਜਿਹੜੇ ਬਾਹਰ ਦੇ ਗਰਮੀਆਂ ਮਹੀਨੇ ਆਹ ਦਿਨ ਖੁੱਲ੍ਹੇ ਹੁੰਦੇ, ਕਹਿੰਦੇ ਇਹਨਾਂ ਦਿਨਾਂ 'ਚ ਕਰਦੇ ਆ। ਜੇ ਕਿਸੇ ਦਾ ਯਾਰ ਹਾਂਜੀ, ਜੇ ਕਿਸੇ ਦਾ ਕੋਈ ਵਿਆਹ ਆਊਗਾ ਤਾਂ ਦੱਸਿਓ ਹੈਂ, ਤੇ ਅਸੀਂ ਵਿਆਹ ਦੇਖਣਾ ਗਾ ਲਾਜ਼ਮੀ, ਸਾਊਥ ਹਾਲ 'ਚ ਹੋਵੇ ਜਾਂ ਫਿਰ ਅਗਸਤ ਸਤੰਬਰ 'ਚ ਜੇ ਕੈਨੇਡਾ 'ਚ ਆਇਆ ਉਹ ਵੀ ਦੇਖ ਲਾਂਗੇ।
ਕਿਉਂਕਿ ਉਦਾਂ ਠੰਡ ਬਾਹਲੀ ਪੈਂਦੀ ਆ ਨਾ। ਹਾਂ, ਕਿਉਂਕਿ ਕਿਉਂਕਿ ਆਪਾਂ ਨੇ ਅ, ਕੈਨੇਡਾ 'ਚ ਤਾਂ ਆਪਾਂ ਨੂੰ ਆ ਰਿਹਾ ਰਿਪਨ, ਮੇਰੀ ਫਰੈਂਡ ਹੈ।
ਕੈਨੇਡਾ 'ਚ ਹੈਗਾ ਵਿਆਹ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਵਿਆਹ ਜਾਣਾ ਆਪਾਂ ਨੇ ਤੇ ਬਟ ਇੱਥੇ ਆਪਾਂ ਨੂੰ ਚਾਹੀਦਾ ਨਾ ਲੰਡਨ, ਹਾਂ ਇੰਗਲੈਂਡ।
ਅੱਛਾ ਠੀਕ ਹੈ ਜੀ। ਅਸੀਂ ਇੰਗਲੈਂਡ ਦਾ ਵਿਆਹ ਵੀ ਦੇਖਣਾ ਪਸੰਦ ਕਰਦੇ ਹਾਂ, ਜੇ ਇੰਗਲੈਂਡ ਦਾ ਵਿਆਹ ਸਾਨੂੰ ਮਿਲੇ ਨਾ ਕੋਈ।
ਜਿੱਦਾਂ ਅਸੀਂ ਮੰਗਦੇ ਹਾਂ ਜੇ ਕਿਸੇ ਦਾ ਵਿਆਹ ਹੁੰਦਾ।
ਹਾਂ, ਅਸੀਂ ਵਿਆਹ ਦੇਖਣਾ ਮੰਗਦੇ ਹਾਂ।
ਰੈੱਡ ਲਾਈਟ ਹੈ। ਹੂੰ, ਫਿਰ ਅਸੀਂ ਸੂਟ ਸਾਟ ਵੀ ਬਣਵਾ ਲਾਂਗੇ ਨਾ ਉਸ ਹਿਸਾਬ ਨਾਲ।
ਫਾਈਨਲੀ ਪਹੁੰਚ ਗਏ ਸੀ ਗਲੀਆਂ 'ਚੋਂ ਤੁਰਦੇ ਤੁਰਦੇ ਬਰੋਡਵੇ। ਜਿਹੜਾ ਇਹ ਬਰੋਡਵੇ ਆ, ਇਹ ਇੱਥੋਂ ਦਾ ਪੂਰਾ ਟਹਿਲ ਗੈਲ ਵਾਲਾ ਘੰਟਾ ਘਰ ਹੈ ਲੁਧਿਆਣੇ ਦਾ, ਘੰਟਾ ਘਰ ਜਾਊ।
ਘੰਟਾ ਘਰ ਹੀ ਹੈ।
ਇੱਥੇ ਨਾ ਚੱਤੋ ਪਹਿਰ ਰੌਣਕ ਮੇਲਾ ਰਹਿੰਦਾ ਹੈਗਾ, ਜਦੋਂ ਮਰਜ਼ੀ ਆ ਕੇ ਦੇਖੋ। ਅੱਜ ਤਾਂ ਖਾਸ ਕਰਕੇ ਮਤਲਬ ਜਦੋਂ ਵੀਕਐਂਡ ਜਾਂ ਛੁੱਟੀ ਵਾਲਾ ਦਿਨ ਹੈਗਾ ਤੇ ਉਦੋਂ ਤਾਂ ਪੂਰੇ ਲੋਕ ਇੱਥੇ ਰਹਿੰਦੇ ਆ, ਗਰੋਸਰੀ ਖਰੀਦਦੇ ਆ ਤੇ ਆਪਦਾ ਵੈਸੇ ਗੇੜੇ ਗੂੜੇ ਦੇਣ, ਖਾਣ ਪੀਣ ਕੁਛ ਹੋਰ ਆ ਜਾਂਦਾ। ਬਾਕੀ ਸਾਰੇ ਜਿੰਨੇ ਮੰਦਿਰ ਹੈ, ਗੁਰਦੁਆਰਾ ਸਾਹਿਬ ਆ, ਤੇ ਉਹ ਵੀ ਇੱਥੇ ਹੀ ਬਣੇ ਹੋਏ ਆ ਸਾਰੇ ਬਰੋਡਵੇ ਦੇ ਆਲੇ ਦੁਆਲੇ।
ਪਿਛਲੀ ਵਾਰੀ ਦਰਸ਼ਨ ਕਰਾਏ ਸੀ ਨਾ ਸਾਰੇ ਆਪਾਂ।
ਐਤਕੀ ਅਸੀਂ ਗੁਰਦੁਆਰਾ ਸਾਹਿਬ ਵੈਸੇ ਮੱਥਾ ਟੇਕ ਕੇ ਆਉਣਾ, ਪਰ ਵਲੌਗ ਨਹੀਂ ਬਣਾਉਣਾ ਕਿਤੇ ਵੀ, ਕਿਉਂਕਿ ਪਿਛਲੀ ਵਾਰੀ ਜੋ ਚੀਜ਼ ਕਵਰ ਹੋ ਗਈ ਉਹ ਦੁਬਾਰਾ ਦੁਬਾਰਾ ਫਿਰ ਕਰਦੇ ਵੀ ਨਹੀਂ ਵਧੀਆ ਲੱਗਦੇ। ਦੇਖੋ ਪਿਓਰ ਪੰਜਾਬ ਦੀ ਖੁਸ਼ਬੂ। ਸਾਡਾ ਵੀ ਨਾ ਅਸੀਂ ਇੱਥੇ ਤਾਂ ਆਏ ਆ ਵੀ ਜੀ ਜਾ ਲੱਗ ਜੂਗਾ। ਕਿਉਂ ਸੰਦੀਪ? ਵੀ ਪੰਜਾਬ ਅਸੀਂ ਆ ਦੋ ਤਿੰਨ ਮਹੀਨਿਆਂ ਦਾ ਟੂਰ ਆ ਸਾਡਾ ਇਹ ਜਿਹੜਾ ਯੂਰਪ ਦਾ ਹੈਗਾ। ਪੰਜਾਬ ਤਾਂ ਅਸੀਂ ਇਹ ਚੋਂ ਨਹੀਂ ਜਾਇਆ ਕਰਨਾ, ਕਿਉਂਕਿ ਪੰਜਾਬ ਦੀ ਤਾਂ ਫਲਾਈਟ ਮਹਿੰਗੀ ਪੈਂਦੀ ਹੈ ਤੇ ਦੂਰ ਵੀ ਪੈਂਦਾ ਸਾਨੂੰ ਪੰਜਾਬ। ਇੱਥੇ ਆ ਜਾਇਆ ਕਰਾਂਗੇ, ਇਹ ਮਿੰਨੀ ਪੰਜਾਬ ਆ। ਨਾਲੇ ਤਾਂ ਫੈਮਿਲੀ ਇੱਥੇ, ਪਰਿਵਾਰ ਇੱਥੇ ਆਇਆ ਹੋਇਆ ਅੱਜ ਕੱਲ੍ਹ ਸਾਰਾ, ਸਾਡੇ ਮੰਮੀ ਡੈਡੀ ਵੀ ਇੱਥੇ ਆਏ ਹੋਏ ਆ, ਬਾਕੀ ਸਾਰਾ ਖੁਸ਼ਬੂ ਹੀ ਉਵੇਂ ਆ। ਫੈਮਿਲੀ ਨੂੰ ਮਿਲ ਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜੀ ਵੀਡੀਓ ਦੇਖੀ ਹੈ ਲਾਸਟ?
ਸਵਿਟਜ਼ਰਲੈਂਡ।
ਸਵਿਟਜ਼ਰਲੈਂਡ ਵਾਲੀ ਦੇਖੀ ਹੈ?
ਹਾਂਜੀ ਹਾਂਜੀ।
ਅੱਛਾ ਚਲੋ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਹੋਰ ਠੀਕ ਹੈ। ਹਾਂਜੀ।
ਇਹ ਅਫਗਾਨੀ ਸਿੰਘ ਨੇ ਜੀ, ਕਦੋਂ ਆਏ ਅਫਗਾਨਿਸਤਾਨ ਤੋਂ?
ਅਸੀਂ ਆਉਣ ਹੋ ਗਏ ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ।
ਹਾਂਜੀ ਹਾਂਜੀ।
ਅੱਛਾ, ਅਸੀਂ ਉਦੋਂ ਬਾਅਦ ਚ ਜਾ ਕੇ ਆਏ ਮੇਰੇ, ਅਸੀਂ ਦੋ ਹਜ਼ਾਰ ਉੱਨੀ ਚ ਜਾ ਕੇ ਆਏ ਸੀਗੇ।
ਅੱਛਾ, ਉੱਥੋਂ ਹੋ ਕੇ ਆਏ ਤੁਸੀਂ?
ਹਾਂਜੀ, ਕਾਬਲ ਹੋ ਕੇ ਆਏ ਅਸੀਂ, ਕਰਤੇ ਪ੍ਰਵਾਨ ਗੁਰਦੁਆਰਾ ਸਾਹਿਬ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਾਰਾ ਘੁੰਮ ਕੇ ਆਏ ਸੀ।
ਉਹਨਾਂ ਚਲੋ।
ਤੇ ਇੱਥੇ ਅਫਗਾਨੀ ਸਿੱਖ ਵੀ ਬਹੁਤ ਰਹਿੰਦੇ ਆ ਯਾਰ, ਜਿੰਨੇ ਆਪਣੇ ਪੰਜਾਬੀ ਹੈ ਨਾ, ਇਹਨਾਂ ਦਾ ਇੱਕ ਗੁਰਦੁਆਰਾ ਸਾਹਿਬ ਵੀ ਆ, ਉਹ ਵੀ ਪਿਛਲੇ ਵਾਰ ਵਲੌਗ ਬਣਾਇਆ ਸੀ, ਦੇਖਿਆ ਸੀ ਤੁਸੀਂ ਉਹ ਵਲੌਗ ਤੁਹਾਡੇ ਗੁਰਦੁਆਰਾ ਸਾਹਿਬ ਦਾ?
ਹਾਂ, ਬਹੁਤ ਹੈ ਸਾਰੇ, ਹਾਂ। ਹਾਂਜੀ ਹਾਂਜੀ ਹਾਂ, ਦੇਖਿਆ ਬਲੌਗ, ਦੇਖਿਆ ਦੇਖਿਆ, ਹਾਂਜੀ।
ਹੈ ਇਹਨਾਂ ਦੇ ਕੰਮਕਾਰ ਵੀ ਇੱਥੇ ਵਧੀਆ ਚੰਗੇ ਆ।
ਤੇ ਚਲੋ ਹੋਰ ਰਾਜੀ ਖੁਸ਼ੀ, ਚਲੋ ਮਿਲਦੇ ਆ ਜੀ, ਤੇ ਮਿਹਰ ਰੱਖਣ ਗੁਰੂ ਪਾਤਸ਼ਾਹ।
ਬਸ ਕਿਰਪਾ। ਓਕੇ।
ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਓਕੇ, ਚੰਗਾ ਜੀ, ਸਤਿ ਸ਼੍ਰੀ।
ਜੀ ਜੀ ਜੀ। ਚਾਚੇ ਨੂੰ ਜਿਹਨੂੰ ਅਸੀਂ ਲੱਭਣਾ ਸੀ ਇੱਥੇ ਹੀ ਫਿਰਦਾ ਹੁੰਦਾ ਹੈਗਾ, ਤੇ ਹਰ ਵਾਰ ਆਹ ਉਰੇ ਢੋਲ ਵਜਾਉਂਦਾ। ਅੱਜ ਦੇਖਦੇ ਆ ਲੱਭਦਾ ਕਿ ਨਾ। ਇੱਕ ਫੋਨ ਨੰਬਰ ਵੀ ਨਹੀਂ ਯਾਰ ਚਾਚੇ ਦਾ। ਇਹ ਲੱਭੀ ਆ ਸਾਨੂੰ ਹੁਣ ਕੋਈ ਦੁਕਾਨ, ਵੈਸੇ ਤਾਂ ਸਾਰੀ ਇਹ
ਆ ਬਲੂ ਹੋ ਗਿਆ।
But I like ਹਾਂ, ਐਵੇਂ ਸੋਹਣਾ, ਆਹ ਵੀ ਪਸੰਦ ਆ ਗਿਆ।
ਦੁਕਾਨਾਂ ਸੁਨਿਆਰਿਆਂ ਨਾਲ ਭਰੀਆਂ ਪਈਆਂ। ਖੁਸ਼ੀ, ਇੱਥੇ ਤਾਂ ਆਪਾਂ ਅੰਦਰ ਜਾ ਸਕਦੇ ਆ, ਸਵਿਟਜ਼ਰਲੈਂਡ ਨਹੀਂ ਹੈਗਾ ਜੀ, ਇਹ ਇੰਗਲੈਂਡ ਹੈ।
ਇਹ ਲੈ ਲਾਂਗੇ ਫਿਰ। ਉਹ ਮੇਰੇ ਮਾਈਂਡ ਦੇ ਵਿੱਚ ਉਹੀ ਚੀਜ਼ਾਂ ਚੱਲ ਰਹੀਆਂ ਹਲੇ ਵੀ। ਚਲੀਏ ਫਿਰ।
ਸੰਦੀਪ, ਜਦੋਂ ਅਸੀਂ ਸਵਿਟਜ਼ਰਲੈਂਡ ਸੀ ਨਾ, ਇੱਥੇ ਜਿਹੜੀਆਂ ਚੀਜ਼ਾਂ ਇੱਥੇ ਪਈਆਂ ਹੁੰਦੀਆਂ ਸੀਗੀਆਂ, ਉਹ ਹੁੰਦੀਆਂ ਸੀਗੀਆਂ ਮਤਲਬ ਅੱਸੀ ਅੱਸੀ ਲੱਖ ਦੀਆਂ,
ਹਾਂਜੀ।
ਕਰੋੜਾਂ ਦੇ ਹਿਸਾਬ ਚ ਸੀਗੀ।
ਕਰੋੜ ਰੁਪਏ ਦਾ ਸਮਾਨ ਐ ਪਿਆ ਹੁੰਦਾ ਸੀਗਾ ਇੱਥੇ।
ਉਹ 'ਚ ਤਾਂ ਅਸੀਂ ਡਰਦੇ ਨਾ ਸ਼ੀਸ਼ਿਆਂ 'ਚ ਹੀ ਦੇਖ ਲੈਂਦੇ ਸੀ।
ਇਹਦਾ ਇੰਗਲੈਂਡ ਹੈ ਤਾਂ ਸਸਤਾ ਹੈਗਾ ਇੰਗਲੈਂਡ। ਚਲੋ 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 ਚਲੋ, ਜਾ ਸਕਦੇ ਅੰਦਰ।
It's okay. ਹਾਂਜੀ।
ਮੇਰੇ ਕੋਲ ਨਾ ਦੋ ਸੌ ਪਾਉਂਡ ਆ ਤੇ ਆ ਪੂਰਾ ਦੋ ਸੌ ਪਾਉਂਡ 'ਚ ਮੈਂ ਫਿਰ ਐਂ ਕਹਿਣਾ ਗਾ ਸੁਨਿਆਰ ਨੂੰ ਵੀ ਹੁਣ ਭਾਰੀ ਜੀ ਰਿੰਗ ਦਿਖਾ ਦੇ ਖੁਸ਼ੀ ਲਈ। ਦੋ ਸੌ
ਨਹੀਂ, ਮੇਰੇ ਕੋਲ ਛੇ ਸੌ ਪਾਉਂਡ ਵੈਸੇ ਹੈਗਾ, ਆਪਦੇ ਆਪਦੇ ਜੇਬ 'ਚ ਰੱਖ ਲਓ।
ਦੋ ਦੋ ਸੌ ਦਾ ਬਣ ਗਿਆ ਵੀਹ ਹਜ਼ਾਰ, ਤੇ ਹੁਣ ਵੀਹ ਕੁ ਹਜ਼ਾਰ ਦੀ ਛਾਂਪ ਦਵਾਉਣੀ।
ਅਗਲੇ ਨੇ ਕਹਿਣਾ ਜਾਓ ਕੌਫੀ ਪੀਓ ਤੇ ਡੰਡੀ ਲੱਗੋ।
ਖੁਸ਼ੀ ਨਾਲ ਇਹ ਜਿਹੀਆਂ ਰਿੰਗਸ ਬਹੁਤ ਪਸੰਦ ਆ, ਇਹ ਯੂਕੇ ਤੋਂ ਹੀ ਮਿਲਦੀਆਂ, ਡਬਲ ਡਬਲ ਟ੍ਰਿਪਲ ਟ੍ਰਿਪਲ ਹੁੰਦੀਆਂ, ਤੇ ਇਹ ਲੈਣੀਆਂ ਸੀ ਸਪੈਸ਼ਲ।
ਨਹੀਂ, ਮੇਰੇ ਕੋਲ ਆ ਪਹਿਲਾਂ ਡਬਲ ਵਾਲੀ ਤਾਂ ਹੈਗੀ ਆ ਨਾ, ਆ ਦੇਖੋ।
ਹਾਂਜੀ, ਟ੍ਰਿਪਲ ਵਾਲੀ ਲੈਣੀ ਆ ਹੁਣ?
ਬਟ ਆ ਨਹੀਂ, ਮੈਨੂੰ ਕੁਛ ਇਹ 'ਚ ਇਹ ਤੋਂ ਸੋਹਣੀ ਰਿੰਗ ਚਾਹੀਦੀ ਆ, ਇਸ ਤੋਂ ਸੋਹਣੀ।
ਅੱਜ ਸੋਹਣੀ ਹੈ ਸਾਰੀਆਂ, ਜਿਹੜੀ ਮਰਜ਼ੀ ਚੱਕ ਲਓ।
ਨਹੀਂ, ਸੇਮ ਮਾੜੀਆਂ ਨੇ।
ਇਹ ਵੀ ਸੋਹਣੀ ਹੈ।
ਨੋ, ਬਟ ਇਹਦਾ ਬੈਂਡ ਨਹੀਂ ਜ਼ਿਆਦਾ ਸੋਹਣਾ।
ਇਹ ਆ ਨਹੀਂ ਰਹੀ ਸੈਟਿੰਗ।
ਇੰਨੇ ਦੋ ਸੌ ਤਾਂ ਦੇਖਣ ਨੂੰ ਸੀਗਾ। ਚੱਲ ਮਸਾ ਲਈ ਆ, ਇੰਨੇ ਟਾਈਮ ਬਾਅਦ ਚੀਜ਼ ਲਈ ਹੈ ਕੋਈ।
ਓਕੇ, ਮੈਨੂੰ ਤਾਂ ਐਸੀ ਇੰਡੀਆ ਤੋਂ ਹੀ ਲੈ ਲਾਂਗੇ ਪਰ
ਹੈਂ, ਉਹ ਸੱਚ ਇੰਡੀਆ ਵਾਲੇ ਤੈਨੂੰ ਹਿਸਾਬ ਦੱਸਦੇ ਆ, ਕਹਿੰਦੇ ਸੀ ਆ ਸੰਦੀਪ ਨੇ ਫਸਾਇਆ ਤੇਰੇ ਪੈਣਗੀਆਂ, ਕਹਿੰਦੇ ਸੀ ਸਸਤਾ ਇੱਥੇ ਗੋਲਡ। ਕਿੰਨਾ ਕਿਹਾ ਸੀ?
ਨਹੀਂ, ਚੀਪ ਸੀਗਾ।
ਪੰਜ ਸੌ ਅੱਸੀ ਨੂੰ ਆ ਜਿਹੜਾ ਉੱਪਰ ਲੱਗਿਆ।
ਹਾਂਜੀ।
ਸੱਠ ਪਰਸੈਂਟ। ਹਾਂਜੀ, ਕੈਸ਼ ਕੈਸ਼।
ਹਾਂਜੀ, ਕੈਸ਼ ਹੈ ਜੀ।
ਹਾਂਜੀ, ਬਾਅਦ ਚ ਦੱਸਦੇ ਬਾਅਦ ਚ।
ਸਾਡੀ ਭਾਬੀ ਹੈਪੀ ਹੋਣੀ ਚਾਹੀਦੀ ਹੈ ਨਾ।
ਯਾ, ਦੇਖ ਮੈਂ ਕਿੰਨਾ ਲੱਕੀ ਕਿੱਦਾਂ।
ਇੱਕ ਮਿੰਟ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ। ਖੁਸ਼ੀ ਨੇ ਨਾ ਵਿਚਾਰੀ ਨੇ ਮਹੀਨੇ ਕੁ ਬਾਅਦ ਸੋਨਾ ਲਿਆ, ਇੰਨਾ ਟਾਈਮ ਪਤਾ ਨਹੀਂ ਕਿਵੇਂ ਲੰਘਾਤਾ। ਅੱਧੇ ਬੰਦੇ ਨਾ ਭੈਣ ਭਰਾ ਉਹਦੇ ਫਸਾਉਣ ਨੂੰ ਹੀ ਹੁੰਦੇ ਆ, ਤੇ ਕਹਿੰਦੇ ਮੈਨੂੰ ਸਸਤਾ ਸੋਨਾ ਅਠਵੰਜਾ ਹਜ਼ਾਰ ਨੂੰ ਪੰਜ ਸੌ ਅੱਸੀ ਦੇ ਹਿਸਾਬ ਨਾਲ ਸੌ ਦਾ ਕਰਕੇ ਮੈਂ ਲਾ ਲਿਆ।
ਸੰਦੀਪ ਕਹਿੰਦੇ ਇੱਥੇ ਬਹੁਤ ਸਸਤਾ ਭਾਬੀ, ਤੁਸੀਂ ਇੱਥੋਂ ਲਓ।
ਇੱਥੇ ਤਾਂ ਮੈਨੂੰ ਮੈਨੂੰ ਐਂ ਲੱਗਦਾ ਵੀ ਸਾਨੂੰ ਨੱਬੇ ਹਜ਼ਾਰ ਨੂੰ ਪੈ ਗਿਆ।
ਨਹੀਂ, ਬਟ ਉਦਾਂ ਦਾ ਚੀਪ ਸੀਗਾ।
ਇੰਡੀਆ ਤੋਂ ਵੀ ਵੀਹ ਹਜ਼ਾਰ ਮਹਿੰਗਾ ਪੈ ਗਿਆ।
ਨਹੀਂ ਨਹੀਂ, ਉਹ ਸਟੋਨ ਵਗੈਰਾ
ਰੇਟ ਸਸਤਾ ਹੈ,
ਹੂੰ।
ਕਰਕੇ।
ਰੇਟ ਨਹੀਂ ਨਹੀਂ ਪ੍ਰਾਈਸ ਘੱਟ ਹੈ, ਪਰ ਜਿਹੜਾ ਉੱਪਰ ਲਾਉਂਦੇ ਨਾ ਵੀਹ ਪਰਸੈਂਟ ਵੈਟ ਇੰਡੀਆ 'ਚ ਆਪਾਂ ਉਹ ਵੀ ਨਹੀਂ ਦਿੰਦੇ, ਟੈਕਸ ਨਹੀਂ ਪੇ ਕਰਦੇ।
ਮੇਕਿੰਗ ਚਾਰਜਸ ਵੀ ਵੱਧ ਲਏ ਆ।
ਤੇ ਮੇਕਿੰਗ ਚਾਰਜਸ ਇੱਥੇ ਵੱਧ ਲਏ ਆ, ਮੇਕਿੰਗ ਚਾਰਜਸ ਇੰਨੇ ਕੁ ਜ਼ਿਆਦਾ ਲਏ ਆ ਇਹਨਾਂ ਨੇ, ਵੀਹ ਪਰਸੈਂਟ ਮੇਕਿੰਗ, ਤੀਹ ਚਾਲੀ ਪਰਸੈਂਟ ਉੱਤੇ ਦੇ ਦਾ ਜਿੰਨਾ ਗੋਲਡ ਸੀ।
ਨਹੀਂ, ਬਟ ਫਿਰ ਸਟਾਈਲ ਵੀ ਡਿਫਰੈਂਟ ਸੀਗਾ। ਹੁਣ ਸਾਡੀ ਭਾਬੀ ਡਿਫਰੈਂਟ ਲੱਗੂਗੀ ਜਦੋਂ ਪਾਇਆ ਹੋਊਗਾ।
ਡਿਫਰੈਂਟ ਤਾਂ ਆਪੇ ਲੱਗੂ ਹਜੇ ਇੰਡੀਆ 'ਚ ਨੱਬੇ ਹਜ਼ਾਰ ਨੂੰ।
ਬਸ ਆਹੀ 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 ਪੰਪ ਮਰਵਾ ਦਿੰਦੇ ਨੇ ਬੰਦੇ ਨੂੰ।
ਖੈਰ ਕੋਈ ਗੱਲ ਨਹੀਂ, ਪਸੰਦ ਆਈ ਚੀਜ਼ ਲੈ ਲਈ, ਸ਼ਾਪਿੰਗ ਕਰਦੇ ਰਹਿਣਾ ਚਾਹੀਦਾ। ਹੁਣ ਇਹ ਤੋਂ ਬਾਅਦ 'ਚ ਜੀ ਮੈਂ ਆਪਣਾ ਸਮਾਨ ਲੈਣਾ ਕੁਛ, ਵੈਸੇ ਤਾਂ ਟੂਰ ਦੇ ਰਿਗਾਰਡਿੰਗ ਹੈ ਨਹੀਂ ਸੀ ਜਿਹੜੇ ਉਹੀ ਪੈਸੇ ਲਾਤੇ ਤੁਰਦੇ ਫਿਰਦੇ, ਤੇ ਅਸੀਂ ਲੈਣੇ ਸੀ ਵੈਸੇ ਕੱਪੜੇ ਲੈਣੇ ਆ, ਪੱਗਾਂ ਲੈਣੀਆਂ ਮੈਂ ਆਪਣੀਆਂ ਹੋਰ, ਤੇ ਜਿਹੜਾ ਅਗਲੇ ਟੂਰ ਤੇ ਨਵੇਂ ਟੂਰ ਤੇ ਕੰਮ ਆਉਣਗੀਆਂ। ਚਾਚੇ ਦੇ ਮੈਨੂੰ ਅੱਜ ਮਿਲਣ ਦੇ ਸਾਰ ਲੱਗਦੇ ਨੇ ਸਾਨੂੰ, ਤੇ ਹੁਣ ਅਸੀਂ ਚੱਲੇ ਆ ਘਰ ਵੱਲ ਨੂੰ, ਤੇ ਜਾਂਦੇ ਜਾਂਦੇ ਹੋਰ ਕਰਨੀ ਆ ਸ਼ਾਪਿੰਗ ਸ਼ੂਪਿੰਗ ਤੇ ਰੌਣਕ ਮੇਲਾ ਦੇਖਦੇ, ਕਿਉਂਕਿ ਅੱਜ ਦਾ ਦਿਨ ਹੀ ਅਸੀਂ ਸਿਰਫ ਸਾਊਥ ਹਾਲ ਇੱਕ ਦਿਨ ਲਈ ਆਏ ਸੀਗੇ, ਕਿਉਂਕਿ ਇੱਥੇ ਏਅਰਪੋਰਟ ਮੇਨ ਹੀਥਰੋ ਪੈਂਦਾ ਲੰਡਨ, ਜਿੱਥੇ ਉਤਰੇ ਸੀਗੇ, ਤੇ ਹੀਥਰੋ ਤੋਂ ਫਿਰ ਨਾਨਕੇ ਨੇੜੇ ਪੈਂਦੇ ਆ। ਤੇ ਕੱਲ੍ਹ ਨੂੰ ਅਸੀਂ ਚਾਹ ਵੀ ਲੈਂਦੇ ਹਾਂ ਜੀ, ਤੇ ਹੁਣ ਇਹ ਤੋਂ ਬਾਅਦ 'ਚ ਅਸੀਂ ਜਾਣਾ ਕੱਲ੍ਹ ਨੂੰ ਲਿਵਰਪੂਲ, ਤੇ ਉੱਥੋਂ ਫਿਰ ਫਲਾਈਟ ਲੈਣੀ ਮੈਨਚੈਸਟਰ ਤੋਂ ਸਾਡੀ ਫਲਾਈਟ ਅਗਲੀ ਕੰਟਰੀ ਦੀ।
ਪਰ ਇੱਥੇ ਚਾਏ ਵਾਲਾ ਚਾਹ ਪੀ ਲਈ ਉਹਦੇ
ਉੱਥੇ ਅਸੀਂ ਰਹਿਣਾ ਗਾ ਲਿਵਰਪੂਲ ਦੋ ਤਿੰਨ ਕੁ ਦਿਨ ਲਿਵਰਪੂਲ ਲਾਉਣੇ ਆ, ਉਦੋਂ ਬਾਅਦ 'ਚ ਫਿਰ ਫਲਾਈਟ ਲੈ ਲੈਣੀ ਆ। ਜਿਹੜੇ ਨਾ ਸਾਰੇ ਸਾਊਥ ਹਾਲ ਦੇ ਨੇੜੇ ਰਹਿੰਦੇ ਆ, ਉਹ ਚਾਚੇ ਨੂੰ ਸੁਨੇਹਾ ਜ਼ਰੂਰ ਲਾ ਦਿਓ ਕਿ ਤੁਹਾਨੂੰ ਲੱਭਦੇ ਫਿਰਦੇ ਸੀ। ਜਦੋਂ ਅਗਲੀ ਵਾਰੀ ਜੁਲਾਈ ਚ ਆਵਾਂਗੇ ਤਾਂ ਪੂਰਾ ਇੱਕ ਦਿਨ ਉਹਨਾਂ ਦੇ ਨਾਲ ਅਸੀਂ ਸਪੈਂਡ ਕਰਾਂਗੇ। ਲਓ ਜੀ, ਮਾਮਾ ਜੀ ਦੀ ਵੀ ਲਵਾ ਦਈਏ ਹਾਜ਼ਰੀ। ਚੰਗਾ ਜੀ, ਫਿਰ ਫਿਰ ਮਿਲਾਂਗੇ।
ਓਕੇ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਮੈਨੂੰ ਐਸੇ ਸਾਰੇ ਪੁੱਛਣ ਨਾ ਫਿਰ ਮਾਮਾ ਜੀ ਨੂੰ ਨੀ ਦਿਖਾਇਆ ਤੁਸੀਂ।
ਓਕੇ, ਮਿਲਾਂਗੇ ਜ਼ਰੂਰ। <laughs> ਨਹੀਂ, thank you ਤੁਹਾਡਾ, thank you.
ਠੀਕ ਹੈ, ਸ਼ੁਕਰੀਆ, ਫਿਰ ਮਿਲਦੇ ਹਾਂ।
ਚੜ੍ਹਦੀ ਕਲਾ ਹਾਂ। ਓਕੇ ਜੀ।
ਚੰਗਾ ਸਰ ਵੀ ਜੀ, ਮਿਲਦੇ ਹਾਂ ਫਿਰ। ਓਕੇ। ਇਹ ਵੀ ਆਪਣਾ ਮੁੰਡਾ ਜੀ, ਇਹਨੇ ਲੰਡਨ ਘੁਮਾਇਆ ਸੀਗਾ, ਵੈਸੇ ਕੰਮ ਕਾਰ 'ਚ ਬਿਜ਼ੀ ਰਹਿੰਦਾ ਹੈਗਾ। ਚੱਲੀਏ ਜੀ। ਇੰਗਲੈਂਡ ਦੇ ਇੱਕ ਹੋਰ ਸ਼ਹਿਰ ਲਿਵਰਪੂਲ ਤੋਂ ਤੁਹਾਡਾ ਫਿਰ ਸਵਾਗਤ ਹੈ। ਇਹ ਸਾਰੀ ਜਿੰਨੀ ਤੁਸੀਂ ਦੇਖ ਰਹੇ ਹੋ ਲਿਵਰਪੂਲ ਦੀ ਮਾਰਕੀਟ ਹੈਗੀ ਸਾਰੀ। ਇਹ ਨਾ ਪਹਿਲਾ ਵਲੌਗ ਹੈ ਮੈਨੂੰ ਲੱਗਦਾ ਜਿੱਦੇ ਦੇ ਅਸੀਂ ਵਲੌਗਿੰਗ ਕਰਨ ਲੱਗੇ ਹਾਂ ਕਿ ਜਿਹੜਾ ਚਾਰ ਦਿਨ ਕੰਟੀਨਿਊ ਕੀਤਾ ਹੈਗਾ। ਚਾਰ ਦਿਨ ਹੋ ਗਏ ਵਲੌਗ ਸ਼ੁਰੂ ਕੀਤੇ ਨੂੰ। ਤੇ ਤੁਹਾਨੂੰ ਦੱਸਿਆ ਸੀ ਜਿਵੇਂ ਵਲੌਗ ਬਣਾਉਣ ਦਾ ਸਾਡਾ ਜ਼ਿਆਦਾ ਮਨ ਨਹੀਂ ਸੀਗਾ ਐਤਕੀ ਇੰਗਲੈਂਡ 'ਚ, ਕਿਉਂਕਿ ਸਾਰਾ ਕੁਝ ਪਿਛਲੇ ਵਾਰੀ ਅਸੀਂ ਘੁੰਮੇ ਆ, ਨਾਲ ਤੁਹਾਨੂੰ ਵੀ ਦਿਖਾਇਆ ਹੋਇਆ ਸੀਗਾ। ਬਸ ਪਰਸਨਲੀ ਸੀਗਾ ਸਾਡਾ ਸ਼ਾਪਿੰਗ ਦਾ ਹੋਰ। ਤੇ ਸਾਊਥ ਹਾਲ ਤੋਂ ਅਸੀਂ ਮਾਮਾ ਜੀ ਦੇ ਘਰੋਂ ਆ ਗਏ ਸੀਗੇ ਮੈਨਚੈਸਟਰ, ਤੇ ਇੱਥੇ ਭੈਣ ਦੇ ਘਰ, ਤੇ ਹੁਣ ਲਿਵਰਪੂਲ ਸ਼ਹਿਰ ਟਾਊਨ ਇਹ ਘੁੰਮਦੇ ਫਿਰਦੇ ਆ। ਇੱਥੇ ਅਸੀਂ ਕੁਛ ਸ਼ਾਪਿੰਗ ਕਰਨੀ ਹੈ, ਕੱਪੜੇ ਲੈਣੇ ਆ ਥੋੜੇ ਬਹੁਤੇ।
ਨੈਕਸਟ ਟੂਰ ਦੇ ਲਈ।
ਤੇ ਕੱਲ ਤੋਂ ਆਪਣਾ ਜਿਵੇਂ ਤੁਹਾਨੂੰ ਦੱਸਿਆ, ਕੱਲ ਤੋਂ ਹੁਣ ਐਗਜ਼ੈਕਟਲੀ ਨਵਾਂ ਟੂਰ ਸ਼ੁਰੂ ਹੋ ਰਿਹਾ ਹੈਗਾ, ਤੇ ਨਾਲ ਨਾਲ ਤੁਹਾਨੂੰ ਮਾਰਕੀਟ ਰੌਣਕ ਮੇਲਾ ਇੱਥੇ ਦਾ ਵੀ ਦਿਖਾਉਂਦੇ। ਕੁੜੀਆਂ ਤਾਂ ਨਾ ਇੱਕ ਜੁਐਲਰੀ ਨਾਲ ਹੀ ਨਹੀਂ ਰੱਜਦੀਆਂ ਹੈਗੀਆਂ, ਤੇ ਲੰਡਨ 'ਚ ਪਹਿਲਾਂ ਬਥੇਰੇ ਗੇੜੇ ਕੱਢੇ ਸੀ ਇਹਨਾਂ ਦੇ। ਪੰਡੋਰਾ, ਇੱਥੇ ਫੇਰ ਪੰਡੋਰਾ ਦੇ ਆ ਗਏ।
You have anything on R? R?
I'll have a little look.
Like this is A, I want R.
ਤੁਹਾਨੂੰ ਪਤਾ ਅੱਜ ਅਸੀਂ ਡਰੈਸ ਵੀ ਉਹੀ ਪਾਈ ਹੈ, ਜਮਾ ਉਹੀ। ਮੈਂ ਪੱਗ ਬੰਨੀ ਹੈ ਸਪੈਸ਼ਲ, ਉੱਪਰ ਚੇਂਜ ਕਰ ਲਿਆ ਸੀਗਾ। ਮੈਨੂੰ ਐਸੇ ਤੁਹਾਨੂੰ ਔਕਵਰਡ ਨਾ ਲੱਗੇ ਵੀ ਵਾਰੀ ਵਾਰੀ ਕੱਪੜੇ ਚੇਂਜ ਹੋ ਜਾਂਦੇ ਨੇ, ਵੀ ਇੱਕ ਵਲੌਗ 'ਚ ਚਾਰ ਕੱਪੜੇ ਬਦਲ ਲਏ, ਤਾਂ ਹੀ ਕਰਕੇ।
ਵੀ ਇੱਕ ਵਲੌਗ 'ਚ ਚਾਰ ਕੱਪੜੇ ਬਦਲ। ਇਹ ਕਹਿੰਦੇ ਮੀਂਹ ਇੰਨੇ ਪੈਂਦੇ ਨੇ, ਕੱਪੜੇ ਸੁੱਕੇ ਮਸਾਂ ਸਾਡੇ।
ਹਾਂਜੀ, ਇੱਥੇ ਬਸ ਅਸੀਂ ਰੈਸਟ ਕਰਨੀ ਆਏ ਸੀਗੇ ਤੇ ਕੁਝ ਨਹੀਂ ਕਰਨਾ ਸੀ, ਇੱਕ ਫੈਮਿਲੀ ਨੂੰ ਮਿਲਣਾ ਸੀਗਾ ਬਸ। ਚਾਰ ਦਿਨ ਇਕੱਠੇ ਰਹਿ ਲਏ, ਘਰ ਦੀ ਇੰਨੀ ਹੁਣ ਯਾਦ ਨਹੀਂ ਆਊਗੀ, ਹਨਾ?
ਨਹੀਂ ਤਾਂ ਇੱਕ ਮਹੀਨੇ ਬਾਅਦ ਹੀ ਸਾਨੂੰ ਹੋਮ ਸਿਕਨੈਸ ਹੋਣ ਲੱਗ ਜਾਂਦੀ ਆ।
ਹਾਂਜੀ,
ਇਹ ਸਾਰੇ ਪੁੱਛਦੇ ਹੁੰਦੇ ਆ ਕਿ ਤੁਸੀਂ ਟੂਰ ਤੇ ਰਹਿੰਦੇ ਹੋ, ਤੁਹਾਨੂੰ ਘਰ ਦੀ ਯਾਦ ਨਹੀਂ ਆਉਂਦੀ? ਘਰ ਕੀ
ਘਰ ਦੇ ਤਾਂ ਆਪ ਇੱਥੇ ਰਹਿੰਦੇ ਆ ਸਾਡੇ।
ਸਾਡੇ ਮਤਲਬ, ਹਾਂ ਸੱਚ, ਬਹੁਤ ਸਾਰੇ ਇਹ ਵੀ ਪੁੱਛਦੇ ਹੁੰਦੇ ਆ ਕਿ ਤੁਸੀਂ ਘੁੰਮਦੇ ਰਹਿੰਦੇ ਹੋ, ਤੁਹਾਡੇ ਘਰ ਦੇ ਨਹੀਂ ਕੁਝ ਕਹਿੰਦੇ?
ਹਾਂਜੀ
ਸਾਡੇ ਘਰ ਦੇ ਆਪ ਘਰੇ ਵੜਨ ਤਾਂ ਸਾਨੂੰ ਕੁਝ ਕਹਿਣ, ਘਰ ਦੇ ਵੀ ਘੁੰਮਦੇ ਫਿਰਦੇ ਰਹਿੰਦੇ ਆ।
ਹਾਂ, ਮੰਮੀ ਡੈਡੀ ਵੀ ਇੱਥੇ ਆਈ ਹੋਏ ਆ, ਇੱਥੇ ਆ ਗਿਆ।
ਦੀਪ ਆਈਲੈਂਡ ਆ ਗਿਆ।
ਲਓ ਜੀ, ਹੁਣ ਅਸੀਂ ਅੰਦਰ ਸਟੋਰ 'ਚ ਚੱਲ ਜੀਏ, ਕੁਛ ਸ਼ਾਪਿੰਗ ਕਰੀਏ। ਜਿਹੜਾ ਇਹ ਸ਼ਹਿਰ ਹੈ ਨਾ, ਇਹ ਪਿਓਰ ਬ੍ਰਿਟਿਸ਼ ਰੇਸ ਦਾ, ਇੱਥੋਂ ਦਾ ਬੋਲਣ ਦਾ ਐਕਸੈਂਟ ਵੀ ਅਲੱਗ ਹੈ। ਇਹ ਸ਼ਹਿਰ 'ਚ ਤੁਹਾਨੂੰ ਪੰਜਾਬੀ ਬਹੁਤ ਰੇਅਰ ਮਿਲਣਗੇ, ਬਹੁਤ ਜ਼ਿਆਦਾ। ਪੰਜਾਬੀ ਨਹੀਂ, ਮੈਂ ਪੂਰੇ ਇੰਡੀਅਨ ਹੀ ਕਹੂੰਗਾ, ਪੂਰੀ ਇੰਡੀਅਨ ਕਮਿਊਨਿਟੀ ਬਹੁਤ ਘੱਟ ਹੈ, ਸਾਰੇ ਗੋਰੇ ਰਹਿੰਦੇ ਇੱਧਰਲੇ ਪਾਸੇ। ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਤੁਰਦੇ ਫਿਰਦੇ, ਦੇਖ ਲਓ, ਸਾਰੇ ਬ੍ਰਿਟਿਸ਼ ਆ। ਲਿਵਰਪੂਲ ਇੱਕ ਸਕਾਟਲੈਂਡ ਵਾਲੇ ਪਾਸੇ ਪੈ ਜਾਂਦਾ ਇਹ, ਉੱਪਰਲੇ ਪਾਸੇ, ਤੇ ਇੱਥੇ ਜ਼ਿਆਦਾਤਰ ਜਿਹੜੀ ਆਬਾਦੀ ਆ ਸਾਰੀ ਇਹਨਾਂ ਦੀ ਆ। ਸਾਰੇ ਥੱਲੇ ਦਾ ਆਪਣੇ ਵਾਲਿਆਂ ਨੇ ਦੱਬ ਲਿਆ ਸਾਰਾ, ਸਾਊਥ ਹਾਲ ਵਗੈਰਾ ਤੇ ਲੰਡਨ ਆਪਣੇ ਵਾਲਿਆਂ ਨੇ ਦੱਬ ਲਏ, ਇੰਡੀਅਨ ਨੇ ਆ ਕੇ। ਇਹ ਸਾਰੇ ਉੱਪਰ ਨੂੰ ਭੱਜੇ ਆਏ, ਫਿਰ ਉੱਪਰ ਉੱਪਰ ਨੂੰ ਆ ਗਏ। ਅੱਜ ਨਾ ਇੱਕ ਵਲੌਗ 'ਚ ਹੀ ਅਸੀਂ ਤੁਹਾਨੂੰ ਸਾਰਾ ਇੰਗਲੈਂਡ ਘੁਮਾ ਦੇਣਾ। ਤੇ ਆ ਗਿਆ ਆਪਣੀ ਭੈਣ ਦਾ ਘਰ ਲਿਵਰਪੂਲ। ਇਹ ਲਿਵਰਪੂਲ 'ਚ ਘਰ ਹੈ ਜੀ ਸਾਡਾ, ਇੱਥੇ ਰਹਿ ਰਹੇ ਹਾਂ ਹੁਣ ਅਸੀਂ। ਤੇ ਚੱਲਦੇ ਹਾਂ, ਨਾਲ ਹੀ ਆਪਾਂ ਵਲੌਗ ਸਮਾਪਤ ਕਰਾਂਗੇ ਇੱਥੇ। ਘਰੇ ਕੋਈ ਦਿਖਦਾ ਨਹੀਂ, ਕਿੱਧਰ ਗਏ ਸਾਰੇ? ਬੇਬੇ ਬਾਪੂ ਪਿੱਛੇ ਨਾ ਬੈਠੇ ਹੁਣ ਪਾਰਕ 'ਚ। ਇੰਗਲੈਂਡ ਦੇ ਪੰਜ ਕੁ ਦਿਨਾਂ ਦੇ ਲੰਬੇ ਸਫ਼ਰ ਨੂੰ ਤੇ ਇਸ ਲੰਬੇ ਵਲੌਗ ਨੂੰ ਹੁਣ ਕਰਦੇ ਹਾਂ ਅਸੀਂ ਸਮਾਪਤ। ਤੇ ਕੱਲ ਨੂੰ ਸਾਡੀ ਇੰਗਲੈਂਡ ਤੋਂ ਫਲਾਈਟ ਹੈ ਆਇਰਲੈਂਡ ਦੇ ਲਈ। ਜਿਹੜੇ ਹੁਣ ਆਪਣੇ ਅਗਲੇ ਦੋ ਕੰਟਰੀਜ਼ ਹੋਣਗੇ, ਉਹ ਆਇਰਲੈਂਡ ਤੇ ਸਕਾਟਲੈਂਡ ਹੋਣਗੇ। ਇਹਨਾਂ ਦੋਵਾਂ ਕੰਟਰੀਜ਼ 'ਚ ਅਸੀਂ ਰਹਿਣਾ ਕੋਈ ਸੱਤ ਸੱਤ ਕੁ ਦਿਨ, ਮੇਰੇ ਖਿਆਲ 'ਚ ਚੌਦਾਂ ਪੰਦਰਾਂ ਦਿਨ ਦਾ ਆਪਣਾ ਦੋਵਾਂ ਦੇਸ਼ਾਂ ਦਾ ਇਹ ਟੂਰ ਹੋਊਗਾ। ਤੇ ਬਾਕੀ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ। ਹੋ ਸਕਦਾ ਹੈ ਕੱਲ ਨੂੰ ਵਲੌਗ ਨਾ ਆਵੇ, ਕਿਉਂਕਿ ਸਾਡੀ ਫਲਾਈਟ ਆਇਰਲੈਂਡ ਦੀ ਰਾਜਧਾਨੀ ਹੈ ਜਿਹੜੀ, ਉਹ ਲੇਟ ਈਵਨਿੰਗ ਪਹੁੰਚਣੀ ਹੈਗੀ, ਤੇ ਸੋ ਪੋਸੀਬਲ ਨਹੀਂ ਹੁੰਦਾ ਸੇਮ ਡੇ ਐਡਿਟ ਕਰਕੇ ਸੇਮ ਡੇ ਵਲੌਗ ਅਪਲੋਡ ਕਰਨਾ। ਤੇ ਤੁਹਾਨੂੰ ਘੁਮਾਉਂਦੇ ਰਹਾਂਗੇ ਸੋਹਣੀਆਂ ਸੋਹਣੀਆਂ ਥਾਵਾਂ ਹਮੇਸ਼ਾ ਇਸ ਤਰ੍ਹਾਂ। ਦੇਖਦੇ ਰਹੋ, ਜੁੜੇ ਰਹੋ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।